ਕਲਮ ਦਵਾਤ ਕਰਕੇ ਤਿਆਰ ਜੀ, ਲਿਖਦਾ ਚਿੱਠੀ ਤੇ ਪਹਿਲਾਂ ਓਂਕਾਰ ਜੀ, ਲਿਖਦਾ ਚਿੱਠੀ ਤੇ ਪਹਿਲਾਂ ਓਂਕਾਰ ਜੀ। ਛੇਤੀ ਦੇ ਕੇ ਆ ਜਾ, ਨਾ ਲਗਾਈਂ ਟਾਰਾ ਤੂੰ, ਬੰਸੀ ਕੇ ਬਜਈਆ ਨੰਦ ਕੇ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਦੀਨ ਕੇ ਦਿਆਲ ਕਿਰਪਾ ਕੇ ਸਿੰਧ ਜੀ, ਭੂਪਨ ਕੇ ਭੂਪ ਇੰਦਨ ਕੇ ਇੰਦ ਜੀ, ਭੂਪਨ ਕੇ ਭੂਪ ਇੰਦਨ ਕੇ ਇੰਦ ਜੀ। ਕੁੱਲ ਸੰਸਾਰ ਦੇ ਰਚਣਹਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਦ੍ਰੋਪਦ ਸੁਤਾ ਕੀ ਲਾਜ ਤੈਂ ਬਚਾਈ ਜੀ, ਕਰਦੇ ਨਾਗਰ ਕੈਰਵ ਕਸਾਈ ਜੀ, ਕਰਦੇ ਨਾਗਰ ਕੈਰਵ ਕਸਾਈ ਜੀ। ਸਭਾ ਵਿੱਚ ਚੀਰਾਂ ਦੇ ਵਧਾਉਣ ਹਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਸਤਜੁਗ ਵਿੱਚ ਪ੍ਰਹਲਾਦ ਤਾਰਿਆ, ਪਾਪੀ ਹਰਨਾਕਸ ਕੋ ਮਾਰ ਡਾਰਿਆ। ਤੱਤਾ ਥੰਮ ਠੰਡਾ ਸੀਤ ਕਰ ਡਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਤੰਦਲ ਸੁਦਾਮੇ ਦੇ ਛਕੇ ਪ੍ਰੀਤ ਸੇ, ਸਵਰਨ ਭਵਨ ਰਚ ਦਿੱਤੇ ਮੀਤ ਦੇ। ਛਨ ਤੋਂ ਬਣਾਤੇ ਚੌਂਸਲਾ ਚੁਬਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਤੇਰਾ ਨਾਮ ਲਿਆ ਭਗਤ ਧਰੂ ਨੇ, ਦਿਲ ਰੋਕ ਲਿਆ ਬਾਲਕ ਮਾਸੂਮ ਨੇ। ਭਗਤਾਂ ਨੂੰ ਦੇਵੇ ਆਵਦਾ ਦੁਆਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ।
ਗਾਜੀ ਕੀ ਸਹਾਇਤਾ ਜਾ ਕਰੀ ਥੀ ਜਲ ਮੇਂ, ਗਰੁੜ ਸਵਾਰ ਹੋ ਗਏ ਥੇ ਪਲ ਮੇਂ। ਗੰਡਕੀ ਨਦੀ ਤੇ ਜਲ ਦੀ ਧਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਸਾਧਨਾ ਕਬੀਰ ਅਜਾਮਲ ਤਾਰ ਤੇ, ਨਰਸੀ ਦੀ ਛਕ ਦੇ ਅਰਥ ਸਾਰ ਤੇ। ਛੇਤੀ ਆ ਜਾ ਕਾਨੂੰ ਕਰਵਾਵੇ ਕਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਰੁੱਸ ਜੇ ਜਹਾਨ, ਰੁੱਸ ਜੇ ਜਹਾਨ ਇੱਕ ਤੂੰ ਜੇ ਮੰਨ ਜੇ, ਸੇਵਕ ਸਮਝੇ ਕੋਈ ਹੀਲਾ ਬਣ ਜੇ। ਔਖਾ ਹੈ ਮਨਾਉਣਾ ਹੈਗਾ ਪੀਰ ਭਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਹੋਵੇ ਜੇ ਦਿਆਲ ਪਰਜਾ ਤੇ ਬਹੁਤ ਜੇ, ਕਣੀ ਨਾ ਡਿੱਗਣ ਦੇਵੇ ਜਦੋਂ ਕੌੜ ਜੇ। ਟਾਪੂ ਜਿਹਾ ਟਪਾਤੇ ਕਿਤੇ ਪਾ ਕੇ ਝਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਕਰ ਲੈ ਸੀਰੜ ਜਿਹੜਾ ਤੇਰੇ ਨਾਮ ਤੇ, ਰੱਖਦਾ ਬਚਾ ਕੇ ਆਪ ਸੀਤ ਘਾਮ ਤੇ। ਪਾਪ ਕੱਟਣੇ ਦਾ ਅਸਲੀ ਹੈ ਆਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਲਾਖ ਦੇ ਭਵਨ ਚੋਂ ਬਚਾਏ ਆਪ ਤੈਂ, ਜਾਣਿਆ ਹਿਰਦੇ ਚ ਕੈਰਵਾਂ ਦਾ ਪਾਪ ਤੈਂ। ਪਾਂਡਵਾਂ ਦਾ ਦਿਨੇ ਰਾਤ ਰਖਵਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ।
ਜੱਟ ਹੋ ਕੇ ਅਮਲ ਖਵਾ ਕੇ ਸਾਧ ਨੂੰ, ਕੌਣ ਜਾਣੇ ਲੀਲਾ ਆਪ ਕੀ ਅਗਾਧ ਨੂੰ। ਬੜਾ ਬਲੀ ਕਾਲੀ ਨਾਗ ਨਾਤੇ ਡਾਰਾ ਤੂੰ, ਬੰਸਰੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਦੁੱਧ ਹੀ ਦੁੱਧ ਖੋਸ ਗੋਪੀਆਂ ਤੋਂ ਖਾਵਦਾ, ਕਦੇ ਕਦੇ ਮੱਖਣੀ ਚੁਰਾ ਕੇ ਲਿਆਵਦਾ। ਸਖੀਆਂ 'ਚ ਨੱਚਦਾ ਬੜਾ ਨਚਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਰੁਕਮਣੀ ਵਿਆਹੀ ਮਾਰੇ ਸੀਸ ਪਾਲ ਜੀ, ਭੰਨੇ ਥੇ ਅਨੇਕਾਂ ਦਾਨਵਾਂ ਦੇ ਭਾਲ ਜੀ। ਕੇਸਾਂ ਤੋਂ ਪਕੜ ਕੇ ਕੰਸ ਨੂੰ ਮਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਮਾਰਿਆ ਕੰਸ ਹੋਈਆਂ ਜੈ ਜੈਕਾਰੀਆਂ, ਪੁਸ਼ਪਾਂ ਦੇ ਹਾਰ ਗਲ ਪਾਉਣ ਨਾਰੀਆਂ। ਚੌਵੀਆਂ ਚੋਂ ਸ਼੍ਰੋਮਣੀ ਅਵਤਾਰਾ ਤੂੰ, ਬੰਸਰੀ ਵਜਈਆ ਨੰਦ ਕਾ ਦੁਲਾਰਾ ਤੂੰ। ਛੇਤੀ ਆਉਣਾ ਤੇਰੇ ਭਾਣਜੇ ਦੀ ਸ਼ਾਦੀ ਐ, ਆਉਣਾ ਬਰਾੜ ਦੇਖ ਰਿਹਾ ਆਬਾਦੀ ਐ। ਬਿਲਕੁਲ ਦੇ ਆਣ ਕੇ ਦਿਦਾਰਾ ਤੂੰ, ਬੰਸੀ ਕੇ ਬਜਈਆ ਨੰਦ ਕੇ ਦੁਲਾਰਾ ਤੂੰ। ਮਾਤਾ ਕੁੰਤੀ ਸੰਗ ਐਮਨਾ ਕੁਮਾਰ ਕੋ, ਸਾਥ ਲੈ ਕੇ ਆਈ ਸਾਡੇ ਪਰਿਵਾਰ ਕੋ। ਬਰਮਾ ਵਿਸ਼ਨੂੰ ਤੇ ਤ੍ਰਿਪੁਰਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ। ਚਿੱਠੀ ਬੰਦ ਕਰੀ ਲਿਖਤੀ ਸਵਾਰ ਕੇ, ਛੇਤੀ ਆਉਣਾ ਮਾਧੋ ਜੀ ਜਲੀਲ ਦਲੀਲ ਧਾਰ ਕੇ। ਪੰਡਤ ਪੂਰਨ ਰਾਮ, ਪੰਡਤ ਪੂਰਨ ਰਾਮ ਜੀ ਨੂੰ ਪਿਆਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ, ਬੰਸੀ ਕੇ ਬਜਈਆ ਨੰਦ ਕਾ ਦੁਲਾਰਾ ਤੂੰ।